ਮੈਨੂੰ ਪਤਾ ਸੀ ਤੈਨਾਂ ਇਸ਼ਾਰਾ ਕਰਨੇ ਉੱਠ ਕੇ ਆਇਆ ਤੂੰ ਬੁਸਤੀ ਤੋਂ ਠੀਕ ਐ 100 ਵਾਲਾ ਕੱਢ ਲੋ ਮੈਨੂੰ ਟਰਾਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰਿਆ ਬੇਟਾ ਮੈਂ ਖੱਜਾ ਨਹੀਂ ਤੁਸੀਂ ਬਿਨਾ ਗੇਮੇ ਤੋਂ ਆ ਜਾ ਕਰੋ ਬਹੁਤ ਟਾਈਮ ਹੁੰਦਾ ਮੈਂ ਉਦੋਂ ਹੀ ਗੱਲਾਂ ਬਾਤਾਂ ਤੁਹਾਡੇ ਕਰਾਂਗੇ ਤੁਹਾਨੂੰ ਐਸੀ ਜਗ੍ਹਾ ਐਸੀ ਚਾਹ ਬੁਲਾਉਂਗਾ ਵੀ ਮੱਧ ਵਿੱਚ ਯਾਰ ਹਵਾਜ ਤਾਂ ਤੁਹਾਨੂੰ ਚੱਕੜੀ ਬੈਂਦੀ ਐ ਚੱਕਦੇ ਰਹੋ ਕਿੱਥੇ ਤੱਕ ਜਾਂਦੀ ਆ ਉਹ ਸਾਬ ਦਾ ਲੜਨ ਦਾ ਆਪਣਾ ਆਪਣਾ ਤਰੀਕਾ ਹੁੰਦਾ ਕੋਈ ਗਰੀ ਲੈ ਜੁੱਤ ਉਹ ਜਦੋਂ ਹੁੰਦੇ ਸੀ ਉਦੋਂ ਉਸ ਤਰ੍ਹਾਂ ਰਹੇ ਜਾਂਦੇ ਸੀ ਅੱਜ ਵਿਚਾਰ ਦਾ ਜੋਗ ਆ ਗਿਆ ਜਿਹੜਾ ਗੁਰੂ ਸਾਹਿਬ ਨੇ ਪਹਿਲੇ ਗੁਰੂ ਸਾਹਿਬ ਨੇ ਸਾਡੇ ਨੇ ਦੱਸਿਆ ਸੀ ਵੀ ਵਿਚਾਰ ਕਰੋ ਮਰ ਦੇਖੋ ਅੱਗੇ ਅੱਗੇ ਦੁਨੀਆ ਕਿਵੇਂ ਬਦਲਦੀ ਹੈ ਕਿਉਂਕਿ ਤੁਹਾਡੇ ਗਾਣਿਆਂ ਦੀ ਜਿਹੜੀ ਸ਼ਕੀਨ ਬੀਬੀ ਆ ਬਾਲੀਵੁੱਡ ਵਾਲੀ ਉਹਦੀ ਫਿਲਮ ਨੇ ਵਿਵਾਦ ਬੜਾ ਖੜਾ ਕੀਤਾ ਨਹੀਂ ਮੈਂ ਦੇਖੋ ਮੇਰੀ ਇੱਕ ਚੀਜ਼ ਯਾਦ ਰੱਖਿਓ ਮੈਂ ਮੈਨੂੰ ਪਤਾ ਸੀ ਤਾਂ ਇਸ਼ਾਰਾ ਕਰਨੇ ਉੱਠ ਕੇ ਆਇਆ ਦੂਰਸੀ ਤੋਂ ਨਹੀਂ ਮੈਨੂੰ ਦੇਖਦਾ ਨਿਗਾ ਨਹੀਂ ਘੱਟੀ ਮੇਰੀ ਸੈਟ ਪ੍ਰੋਬਲਮ ਹੈ ਮੇਰੀਆਂ ਦੋ ਆ ਮੈਂ ਸਾਰੇ ਅੰਦੋਲਨ ਤੁਸੀਂ ਦੇਖਿਆ ਹੋਣਾ ਹੈ ਮੈਜਿਕ ਸਿਸਟਮ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ ਸਟੇਜ ਤੇ ਖੜਕੇ ਤੈਸ ਚਾਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਪਰਵਾਹ ਸਕਦੇ ਹੋ ਪਰਦਨਾ ਤੁਸੀਂ ਆਪਣਾ کردار ਸੁਠ ਲੈਣਾ ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ ਮੈਂ ਤਾਂ ਇਹ ਸਿੱਖਿਆ ਥੋੜਾ ਵਿਚਾਰੀ ਏਡਾ ਬਟਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜੇ ਯਾਰ ਔਰ ਆਪਾਂ ਕਿਉਂ ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ ਤਾਂ ਕਿਉਂ ਛੋਟੂ ਛੋਟੀਆਂ ਗੱਲਾਂ ਚ ਪਾਇਆ ਦੇਖੋ ਮੈਨੂੰ ਵਿਚਾਰ ਮੈਂ ਪੰਜਾਬ ਪੰਜਾਬੀ ਤੈਨੂੰ ਪਿਆਰ ਕਰਦਾ ਤੁਸੀਂ ਮੈਨੂੰ 100 ਵਾਰੀ ਕਹੋ 100 ਵਾਰਾ ਕੱਢ ਲਓ ਮੈਨੂੰ ਟਰਾਲ ਵੀ ਕਰੋ ਕਰਨ ਦੀ ਕੋਸ਼ਿਸ਼ ਵੀ ਕਰਿਆ ਭੇਡਾਂ ਨੇ ਖੱਜਾਂ ਨੇ ਮੈਨੂੰ ਕੋਈ ਫਰਕ ਮੈਂ ਪੰਜਾਬੀ ਹਾਂ ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜੀ ਹੈ ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ ਉੱਥੇ ਹੀ ਟਿਕਿਆ ਔਰ ਕਿਤੇ ਨਹੀਂ ਟਿਕਦੇ ਤੁਸੀਂ ਇਹ ਮੈਨੂੰ ਦੱਸਣ ਦੀ ਲੋੜ ਨਹੀਂ ਆਪਾਂ ਕਿਸੇ ਦੀ ਗਾਲੀ ਨਾ ਕਰੋ ਯਾਰ ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ ਸਾਡਾ ਵਿਚਾਰ ਹੈ ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ ਅਸੀਂ ਆਪ ਦੇ ਜਿਹੜੇ ਸਾਡੇ ਬਜ਼ੁਰਗ ਹੋયા ਸਾਡੇ ਸਪਿਰਚੁਅਲੀ ਉਹਨਾਂ ਨੂੰ ਪਿਆਰ ਕਰਦੇ ਹਾਂ ਅਸੀਂ ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਣਾ ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ ਔਰ ਦੇਖੋ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹਦਾ ਮੁੱਦਾ ਬਣੇ ਆਪਾਂ ਮੈਂ ਤਾਂ ਸ਼ਕੀਨ ਨਹੀਂ ਮੈਨੂੰ ਇਹਦੇ ਸਾਈਡ ਤੇ ਉਹ ਆਪਣਾ ਕੰਮ ਕਰੋ ਸਾਡਾ ਕੰਮ ਬਹੁਤ ਚੰਗਾ ਔਰ ਪੰਜਾਬ ਜਾਂ ਪੰਜਾਬੀ ਆ ਐਡਾ ਛੋਟਾ ਵਿਚਾਰ ਥੋੜੀ ਆਪਣਾ ਵੀ ਕਿਸੇ ਦੇ ਅੱਖੇ ਛੋਟਾ ਆ ਜੂ ਔਰ ਜਿਹੜੇ ਲੋਕ ਮਤਲਬ ਜਲਦੀ ਗੰਗਾ ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੋਦਾ ਭਗਦਾ ਚੀਕਾ ਮਾਰਨੇ ਆ ਫਿਰ ਜਦੋਂ ਕੋਈ ਪੁਲਿਸ ਰੈਡ ਕਰਦੀ ਆ ਫਿਰ ਫਿਰ ਰਾਟ ਪੈਂਦਾ ਫਿਰ ਭੱਜਦੇ ਆ ਫਿਰ ਟੈਕਸ ਵਾਲੇ ਫੋਨ ਕਰਦੇ ਫਿਰ ਉਧਰ ਨੂੰ ਡੋ ਨਟ ਡੂ ਥੈਟ ਆਪਾਂ ਆਪਣਾ ਕੰਮ ਕਰਨਾ ਸੀਗੇ ਇਹਦੀ ਗੱਲ ਹੀ ਨਹੀਂ ਕਰਨੀ ਯਾਰ ਸਾਡਾ ਪੰਜਾਬ ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ ਬਸ ਠੀਕ ਹੈ ਅਸੀਂ ਆਪਣਾ ਕੰਮ ਕਰਦੇ ਜਾਈਏ ਜਨਾਬ